ਜ਼ਿਲ੍ਹਾ ਮੰਡੀ ਅਫਸਰ ਤਰਨਤਾਰਨ ਵਿਖੇ ਤੈਨਾਤ ਸੀ। ਕੇਂਦਰ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਾਗੂ ਕਰ ਦਿੱਤੇ ਸੀ। ਮੈਂ ਮਹਿਸੂਸ ਕਰ ਰਿਹਾ ਸੀ ਕਿ ਇਹਨਾਂ ਦੇ ਲਾਗੂ ਹੋਣ ਨਾਲ ਜਿੱਥੇ ਸ਼ੈਲਰ ਵਾਲੇ ਤੇ ਆੜ੍ਹਤੀਆਂ ਦੇ ਬਿਜ਼ਨਸ ਖਤਮ ਹੋਣਗੇ, ਉੱਥੇ ਕਿਸਾਨਾਂ ਅਤੇ ਮਜ਼ਦੂਰਾਂ ਦਾ ਜੀਵਨ ਵੀ ਦੁਰਲਭ ਹੋ ਕੇ ਰਹਿ ਜਾਊਗਾ। ਮਨ 'ਚ ਬੜੀ ਪੀੜਾ ਸੀ। ਮੈਂ ਪੰਜਾਬ 'ਚ ਸਭ ਤੋਂ ਸੀਨੀਅਰ ਜ਼ਿਲ੍ਹਾ ਮੰਡੀ ਅਫਸਰ ਸੀ। ਮੈਂ ਡੀਜੀਐਮ ਵੀ ਪ੍ਰਮੋਟ ਹੋ ਸਕਦਾ ਸੀ, ਪਰ ਇਹ ਵੀ ਮੇਰੇ ਅੱਗੇ, ਮੇਰੀ ਸੋਚ ਅੱਗੇ ਬੌਣੀ ਪੈ ਗਈ। ਮੈਂ ਫੈਸਲਾ ਕਰ ਲਿਆ ਕਿ ਆਪਾਂ ਸਕਿਪ ਕਰਾਂਗੇ, ਆਪਾਂ ਛੱਡਾਂਗੇ। ਆਖਰ 5 ਅਕਤੂਬਰ 2021 ਨੂੰ ਮੈਂ ਜ਼ਿਲ੍ਹਾ ਮੰਡੀ ਅਫਸਰ ਦੀ ਅਸਾਮੀ ਦਾ ਤਿਆਗ ਕਰ ਦਿੱਤਾ। ਜਿਹੜੀ ਪੰਜਾਬੀਆਂ ਦੀ ਮੇਨ ਪੀੜਾ ਹੈ, ਮੈਂ ਪੰਜਾਬੀਆਂ ਦੀ ਨਹੀਂ ਗੱਲ ਕਰਦਾ, ਮੈਂ ਹਿੰਦੁਸਤਾਨ ਦੇ ਕਿਸਾਨਾਂ ਦੀ ਗੱਲ ਕਰਦਾ। ਜਿਹੜੀ ਮੇਨ ਪੀੜਾ ਹੈ, ਉਹ ਕਿਸਾਨੀ ਹੈ। ਕਿਸਾਨੀ ਮੁੱਦੇ ਤੇ ਇਹਨਾਂ ਦੋਨਾਂ ਸਟਾਰਾਂ ਨੂੰ ਟੱਕਰ ਦੇਵਾਂਗੇ ਔਰ ਕਾਂਗਰਸ ਪਾਰਟੀ ਇਹ ਸੀਟ ਜਿੱਤ ਪ੍ਰਾਪਤ ਕਰ ਸਕੂਗੀ।
ਇੰਡੀਆ ਨਿਊਜ਼ 10 ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਜਤਿੰਦਰ ਸਿੰਘ ਤੇ ਲੈ ਕੇ ਆਇਆ ਹਾਂ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਵਿੱਚ ਤੁਹਾਡੀ ਮੁਲਾਕਾਤ ਇੱਕ ਅਜਿਹੀ ਸ਼ਖਸੀਅਤ ਨਾਲ ਕਰਵਾਉਣ ਜਾ ਰਹੇ ਹਾਂ ਜੋ ਕਿ ਕਿਸਾਨੀ ਸੰਘਰਸ਼ ਦੇ ਚੱਲਦੇ ਆਪਣੀ ਨੌਕਰੀ ਦਾ ਬਲੀਦਾਨ ਦੇ ਚੁੱਕੇ ਹਨ। ਮੇਰੀ ਮੁਰਾਦ ਹੈ ਅਜੇਪਾਲ ਸਿੰਘ ਰੰਧਾਵਾ ਤੋਂ, ਜਿਨ੍ਹਾਂ ਨੇ ਕਿਸਾਨਾਂ ਦੀ ਕੇਂਦਰ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਦੁਰਦਸ਼ਾ ਨੂੰ ਵੇਖਦੇ ਹੋਏ ਆਪਣੀ ਨੌਕਰੀ ਦਾ ਬਲੀਦਾਨ ਦੇ ਦਿੱਤਾ। ਅਜੇਪਾਲ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਆਉਣ ਤੇ ਤੁਹਾਡਾ ਸਵਾਗਤ ਹੈ ਤੇ ਗੱਲ ਕਰਾਂਗੇ ਕਿ ਕਿਸਾਨੀ ਸੰਘਰਸ਼ ਨੂੰ ਮੁੱਖ ਰੱਖਦਿਆਂ ਹੋਇਆਂ ਤੁਹਾਡੇ ਵੱਲੋਂ ਆਪਣੀ ਨੌਕਰੀ ਦਾ ਬਲੀਦਾਨ ਦਿੱਤਾ ਗਿਆ। ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ ਕਿ ਜਿਹੜੇ ਕਿਸਾਨ ਵੀਰ ਸੜਕਾਂ ਤੇ ਰੁਲ ਰਹੇ ਨੇ, ਉਹਨਾਂ ਦਾ ਸਾਥ ਦਿੱਤਾ ਜਾਵੇ?
ਦੇਖੋ ਜੀ, ਮੈਂ ਜ਼ਿਲ੍ਹਾ ਮੰਡੀ ਅਫਸਰ ਤਰਨਤਾਰਨ ਵਿਖੇ ਤੈਨਾਤ ਸੀ। ਕੇਂਦਰ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਾਗੂ ਕਰ ਦਿੱਤੇ ਸੀ। ਮੈਂ ਮਹਿਸੂਸ ਕਰ ਰਿਹਾ ਸੀ ਕਿ ਇਹਨਾਂ ਦੇ ਲਾਗੂ ਹੋਣ ਨਾਲ ਜਿੱਥੇ ਸ਼ੈਲਰ ਵਾਲੇ ਤੇ ਆੜ੍ਹਤੀਆਂ ਦੇ ਬਿਜ਼ਨਸ ਖਤਮ ਹੋਣਗੇ, ਉੱਥੇ ਕਿਸਾਨਾਂ ਅਤੇ ਮਜ਼ਦੂਰਾਂ ਦਾ ਜੀਵਨ ਵੀ ਦੁਰਲਭ ਹੋ ਕੇ ਰਹਿ ਜਾਊਗਾ। ਮਨ 'ਚ ਬੜੀ ਪੀੜਾ ਸੀ। ਮੈਂ ਪੰਜਾਬ 'ਚ ਸਭ ਤੋਂ ਸੀਨੀਅਰ ਜ਼ਿਲ੍ਹਾ ਮੰਡੀ ਅਫਸਰ ਸੀ।
ਮੈਂ DGM ਵੀ ਪ੍ਰਮੋਟ ਹੋ ਸਕਦਾ ਸੀ, ਪਰ ਇਹ ਵੀ ਮੇਰੇ ਅੱਗੇ, ਮੇਰੀ ਸੋਚ ਅੱਗੇ ਬੌਣੀ ਪੈ ਗਈ। ਮੈਂ ਫੈਸਲਾ ਕਰ ਲਿਆ ਕਿ ਆਪਾਂ ਸਕਿਪ ਕਰਾਂਗੇ, ਆਪਾਂ ਛੱਡਾਂਗੇ। ਆਖਰ 5 ਅਕਤੂਬਰ 2021 ਨੂੰ ਮੈਂ ਜ਼ਿਲ੍ਹਾ ਮੰਡੀ ਅਫਸਰ ਦੀ ਅਸਾਮੀ ਦਾ ਤਿਆਗ ਕਰ ਦਿੱਤਾ।
DMO ਸਾਹਿਬ, ਤੁਸੀਂ ਆਪਣੀ ਅਸਾਮੀ ਦਾ ਤਿਆਗ ਕਰਕੇ ਜਿਹੜਾ ਰਾਜਨੀਤੀ ਦੇ ਵਿੱਚ ਪੈਰ ਧਰਿਆ, ਉਹਦੇ ਰਾਜਨੀਤੀ ਦੇ ਵਿੱਚ ਪੈਰ ਧਰਨ ਦਾ ਤੁਹਾਡਾ ਕੀ ਮੁੱਖ ਮਕਸਦ ਸੀਗਾ ਜੀ?
ਦੇਖੋ, ਮੈਂ ਸਮਝਦਾ ਵਾਂ ਵੀ ਮੈਂ 35 ਸਾਲ ਮੰਡੀ ਬੋਰਡ ਨਾਲ ਜੁੜਿਆ ਰਿਹਾ। ਤਕਰੀਬਨ ਮੈਂ ਸਾਰੇ ਪੰਜਾਬ 'ਚ ਫਲਾਈਂਗ ਅਫਸਰ ਦੇ ਤੌਰ ਤੇ ਵਿਚਰਿਆ। ਮਾਲਵੇ ਵਿੱਚ ਮੈਂ 11 ਸਾਲ ਤੋਂ ਵੱਧ ਸਮਾਂ ਕੰਮ ਕੀਤਾ। ਮਾਝੇ ਵਿੱਚ ਗੁਰਦਾਸਪੁਰ ਦੀ ਗੱਲ ਕਰਾਂ, ਉੱਥੇ ਤਕਰੀਬਨ 8 ਮਹੀਨੇ ਮੈਂ ਜ਼ਿਲ੍ਹਾ ਮੰਡੀ ਅਫਸਰ ਗੁਰਦਾਸਪੁਰ ਤੇ ਪਠਾਨਕੋਟ ਦਾ ਰਿਹਾ। ਅੰਮ੍ਰਿਤਸਰ ਮਾਰਕੀਟ ਕਮੇਟੀ 'ਚ 13 ਸਾਲ ਮੈਂ ਬਤੌਰ ਮੰਡੀ ਸੁਪਰਵਾਈਜ਼ਰ ਕੰਮ ਕੀਤਾ। ਮਾਰਕੀਟ ਕਮੇਟੀ ਨਾਲ ਸੰਬੰਧਿਤ ਵੱਡੀ ਦਾਣਾ ਮੰਡੀ ਹੈ ਭਗਤਾਂ ਵਾਲਾ, ਵੱਡੀ ਸਬਜ਼ੀ ਮੰਡੀ ਹੈ, ਉਹਨਾਂ ਦੇ ਆੜ੍ਹਤੀਆਂ ਨਾਲ ਮੇਰਾ ਬੜਾ ਨਿੱਜੀ ਸੰਬੰਧ ਰਿਹਾ ਵਾ। ਔਰ ਮੈਂ ਸਮਝਦਾ ਵਾਂ ਕਿ ਜੇ ਸਹੀ ਮਾਇਨੇ 'ਚ ਤੁਸੀਂ ਸੇਵਾ ਕਰਨੀ ਹੈ ਤੇ ਉਹਦਾ ਸਹੀ ਪਲੇਟਫਾਰਮ ਜਿਹੜਾ ਵਾ ਉਹ ਰਾਜਨੀਤੀ ਹੈ।
ਜੀ, ਇਹ ਕਿਸ ਤਰ੍ਹਾਂ ਤੁਸੀਂ ਕਿਹੜੀ ਪਾਰਟੀ ਨੂੰ ਜੁਆਇਨ ਕੀਤਾ ਤੇ ਕੀ ਮਨਸ਼ਾ ਲੈ ਕੇ ਜਿਹੜੀ ਆ ਉਹ ਪਾਰਟੀ ਜੁਆਇਨ ਕੀਤੀ ਤੁਸੀਂ?
ਦੇਖੋ, ਮੈਂ ਮਹਿਸੂਸ ਕੀਤਾ ਵੀ ਪੰਜਾਬ ਦੇ ਵਿੱਚ ਰਹਿ ਕੇ ਇੱਕ ਕਾਂਗਰਸ ਜਮਾਤ ਏ, ਜਿਹੜੀ ਸੈਕੂਲਰ ਜਮਾਤ ਏ, ਜਿਹੜੀ ਸਾਰੇ ਧਰਮਾਂ ਨਾਲ ਸੰਬੰਧਿਤ ਏ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਏ। ਔਰ ਗੱਲ ਕਰਾਂ ਸ਼੍ਰੋਮਣੀ ਅਕਾਲੀ ਦਲ ਦੀ, 1997 ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੀ ਇੱਕ ਸੈਕੂਲਰ ਜਮਾਤ ਸੀ, ਪਰ ਜਦੋਂ ਦੀ ਪ੍ਰਕਾਸ਼ ਸਿੰਘ ਬਾਦਲ ਦੇ ਹੱਥ ਵਿੱਚ ਆ ਗਈ ਤਾਂ ਇਹਨਾਂ ਨੇ ਸੈਕੂਲਰ ਜਮਾਤ ਨੂੰ ਨਾਨ ਸੈਕੂਲਰ ਬਣਾ ਦਿੱਤਾ। ਉਹਦੇ ਨਾਲ ਪੰਜਾਬੀਆਂ ਦੀ ਜਿੱਥੇ ਪੰਜਾਬੀਅਤ ਘਟੀ, ਉੱਥੇ ਸਿੱਖ ਸਿਧਾਂਤ, ਸਿੱਖ ਰੀਤੀ ਰਿਵਾਜ ਤੇ ਸਿੱਖ ਪਰੰਪਰਾਵਾਂ ਦਾ ਵੀ ਘਾਣ ਹੋਇਆ।
ਜੀ, DMO ਸਾਹਿਬ, ਤੁਸੀਂ ਗੱਲ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਪਰ ਮੈਂ ਇੱਥੇ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਕਿਸਾਨ ਸੜਕਾਂ ਦੇ ਉੱਤੇ ਧਰਨੇ ਪ੍ਰਦਰਸ਼ਨ ਕਰ ਰਹੇ ਸੀਗੇ ਤੇ ਉਹਨਾਂ ਨੇ ਵੀ ਜਿਹੜਾ ਭਾਜਪਾ ਦੇ ਨਾਲ ਗੱਠਜੋੜ ਸੀ ਆਪਣਾ, ਉਹ ਤੋੜ ਲਿਆ ਸੀਗਾ। ਤੇ ਤੁਸੀਂ ਜੇਕਰ ਕਿਸਾਨਾਂ ਦੀ ਸੇਵਾ ਕਰ, ਕਿਉਂਕਿ ਜਿਹੜੀ ਅਕਾਲੀ ਦਲ ਏ, ਉਹ ਆਪਣੀ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆਪਣੇ ਆਪ ਨੂੰ ਦੱਸਦੇ ਨੇ ਤੇ ਕਿਸਾਨ ਹਿਤੈਸ਼ੀ ਵੀ ਦੱਸਦੇ ਨੇ, ਤੇ ਤੁਸੀਂ ਉਹਨਾਂ ਦੇ ਵਿੱਚ ਰਹਿ ਕੇ ਵੀ ਆਪਣੀ ਇਹ ਸੇਵਾ ਨਿਭਾ ਸਕਦੇ ਸੀ।
ਦੇਖੋ, ਮੈਂ ਪਹਿਲਾਂ ਦੱਸ ਚੁੱਕਾ ਵਾਂ ਵੀ ਜਿਹੜੀ ਸੈਕੂਲਰ ਜਮਾਤ ਹੈ, ਉਹ ਕਾਂਗਰਸ ਸੀ ਔਰ ਸ਼੍ਰੋਮਣੀ ਅਕਾਲੀ ਦਲ 1997 ਤੋਂ ਪਹਿਲਾਂ ਸੈਕੂਲਰ ਸੀ। ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਕਿਸਾਨਾਂ ਦੇ ਹੱਕ ਵਿੱਚ ਛੱਡਣ ਦੀ, ਨਾਤਾ ਤੋੜਨ ਦੀ, ਮੈਂ ਸਪਸ਼ਟ ਕਰਦਾ ਵੀ ਇਹਨਾਂ ਨੇ ਇਹ ਤਿੰਨ ਕਾਲੇ ਕਾਨੂੰਨਾਂ ਦੇ ਹੱਕ ਵਿੱਚ ਨਾਅਰਾ ਵੀ ਮਾਰਿਆ ਜੀ। ਪੰਜਾਬੀਆਂ ਨੂੰ ਸੰਦੇਸ਼ ਵੀ ਦਿੱਤਾ ਵੀ ਇਹ ਚੰਗੇ ਕਾਨੂੰਨ ਨੇ, ਇਹਨਾਂ ਨੂੰ ਮਤਲਬ ਮੰਨ ਲਿਆ ਜਾਵੇ। ਔਰ ਜਦੋਂ ਦੇਖਿਆ ਵੀ ਲੋਕ ਇੱਥੋਂ ਤੱਕ ਹੋ ਗਏ ਨੇ ਵੀ ਇਹਨਾਂ ਦੇ ਘਰ ਦਾ ਘਿਰਾਓ ਕੀਤਾ ਗਿਆ, ਤੇ ਮਜਬੂਰਨ ਵਸ ਇਹਨਾਂ ਨੇ ਨਾਤਾ ਤੋੜ ਕੇ ਸਮਝੌਤਾ ਜਿਹੜਾ ਵਾ ਉਹ ਖਤਮ ਕੀਤਾ।
ਜੀ, ਤੁਸੀਂ ਕਹਿੰਦੇ ਜੇ ਕਿ ਜਿਹੜੀ ਕਾਂਗਰਸ ਆ, ਉਹਦੇ ਵਿੱਚ ਹੀ ਜਿਹੜਾ ਸਾਂਝੀ ਜਮਾਤ ਤੁਸੀਂ ਉਹਨੂੰ ਦੱਸਦੇ ਜੇ ਕਿ, ਕਿਉਂਕਿ ਜਿਹੜੀ ਪਾਰਟੀ ਹੁੰਦੀ ਆ, ਉਹ ਤੇ ਸਭ ਦੀ ਮਾਂ ਹੁੰਦੀ ਆ। ਤੇ ਅੱਜ ਜਿਹੜਾ ਤੁਸੀਂ ਕਾਂਗਰਸ ਨੂੰ ਜੁਆਇਨ ਕੀਤਾ ਆ, ਤੇ ਕਾਂਗਰਸ ਵੀ ਇਸ ਵੇਲੇ ਜਿਹੜੀ ਆ, ਉਹਦਾ ਵੀ ਗ੍ਰਾਫ ਜਿਹੜਾ ਵਾ, ਉਹ ਇਸ ਵੇਲੇ ਦੂਜੀਆਂ ਪਾਰਟੀਆਂ ਨਾਲੋਂ ਘਟਦਾ ਨਜ਼ਰ ਆ ਰਿਹਾ। ਜਿਵੇਂ ਅੱਜ ਦੀ ਗੱਲ ਕੀਤੀ ਜਾਵੇ ਕਿ ਭਾਜਪਾ ਜਿਹੜੀ ਹੈ, ਉਹ ਪੂਰੇ ਹਿੰਦੁਸਤਾਨ ਦੇ ਵਿੱਚ ਆਪਣੇ ਪੈਰ ਪਸਾਰ ਰਹੀ ਹੈ, ਤੇ ਉਹਦੇ ਵਾਸਤੇ ਤੇ ਦੂਸਰੇ ਬੰਨੇ ਜੇਕਰ ਵੇਖੀ ਜਾਵੇ ਕਿ ਜਿਹੜੇ ਭਾਜਪਾ ਦੇ ਦਿੱਗਜ ਆਗੂ ਸੀ, ਕਾਂਗਰਸ ਦੇ ਦਿੱਗਜ ਆਗੂ ਸੀਗੇ ਜਿਹੜੇ, ਉਹ ਵੀ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਤੇ ਕਾਂਗਰਸ ਕੋਲ ਆਪਣੇ ਕੈਂਡੀਡੇਟ ਵੀ ਜਿਹੜੇ ਆ, ਉਹ ਚੋਣ ਮੈਦਾਨ ਵਿੱਚ ਉਤਾਰਨ ਵਾਸਤੇ ਨਹੀਂ ਲੱਭ ਰਹੇ ਇਸ ਵੇਲੇ।
ਨਹੀਂ, ਐਸੀ ਕੋਈ ਗੱਲ ਨਹੀਂ ਜੀ। ਕੈਂਡੀਡੇਟ ਬਹੁਤ ਨੇ, ਪਾਰਟੀ ਬੜੀ ਸੋਚ ਵਿਚਾਰ ਕੇ ਚਿੰਤਨ ਮੰਥਨ ਕਰ ਰਹੀ ਹੈ ਔਰ ਯੋਗ ਤੇ ਜਿਹੜਾ ਜੇਤੂ ਉਮੀਦਵਾਰ ਹੈ, ਉਹਨੂੰ ਹੀ ਟਿਕਟਾਂ ਦਊਗੀ। ਜਿੱਥੋਂ ਤੱਕ ਗੱਲ ਕੀਤੀ ਹੈ ਤੁਸੀਂ ਕਾਂਗਰਸ ਦੇ ਗ੍ਰਾਫ ਦੀ, ਮੈਂ ਸਪਸ਼ਟ ਕਰਦਾ ਵੀ ਕਾਂਗਰਸ ਉਹ ਜਮਾਤ ਹੈ ਜਿਹੜੀ ਹਿੰਦੁਸਤਾਨ ਦੇ ਗਰੀਬਾਂ ਲਈ ਹੈ, ਹਿੰਦੁਸਤਾਨ ਦੇ ਲੋਕਾਂ ਲਈ ਹੈ, ਜਿਹੜੀ ਇੱਕ ਜ਼ਮੀਨ ਨਾਲ ਜੁੜੀ ਪਾਰਟੀ ਹੈ। ਗੱਲ ਕਰਦਾ ਸਾਡੇ ਜਿਹੜੇ ਸਾਬਕਾ ਕੇਂਦਰੀ ਪ੍ਰਧਾਨ ਸ਼੍ਰੀ ਰਾਹੁਲ ਗਾਂਧੀ ਜੀ ਦੀ, ਉਹਨਾਂ ਨੇ ਜਦੋਂ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ 4000 ਕਿਲੋਮੀਟਰ ਦੀ ਪੈਦਲ ਯਾਤਰਾ ਕੀਤੀ, ਤਾਂ ਬੜਾ ਜ਼ਿਆਦਾ ਇੱਕ ਇਸ ਚੀਜ਼ ਨੂੰ ਹੁੰਗਾਰਾ ਮਿਲਿਆ ਏ। ਔਰ ਉਹਨਾਂ ਦੇ ਆਪਣਾ ਵੀ ਕਹਿਣਾ ਏ ਕਿ ਮੈਂ ਇਹ ਦੋ ਯਾਤਰਾ, ਜਿਹੜੀ ਦੂਸਰੀ ਉਹਨਾਂ ਮਨੀਪੁਰ ਤੋਂ ਮਹਾਰਾਸ਼ਟਰ ਕੀਤੀ ਏ, ਇਹਨਾਂ ਨਾਲ ਮੈਂ ਬਹੁਤ ਕੁਝ ਸਿੱਖਿਆ ਏ।
ਮੈਂ ਹਿੰਦੁਸਤਾਨ ਦੇ ਨੌਜਵਾਨਾਂ ਤੋਂ, ਹਿੰਦੁਸਤਾਨ ਦੇ ਗਰੀਬਾਂ ਤੋਂ, ਹਿੰਦੁਸਤਾਨ ਦੇ ਕਾਰਖਾਨੇ ਵਾਲੇ, ਦੁਕਾਨਾਂ ਵਾਲਿਆਂ ਤੋਂ ਬਹੁਤ ਕੁਝ ਸਿੱਖਿਆ ਹੈ। ਮੈਂ ਉਹਨਾਂ ਦੇ ਲਈ ਉਹਨਾਂ ਦੀਆਂ ਡਿਮਾਂਡਾਂ ਅਨੁਸਾਰ ਕੁਝ ਕਰਨ ਦੀ ਚਾਹਤ ਰੱਖਦਾ ਵਾਂ, ਜਿਹਦੀ ਸਪਸ਼ਟ ਹੈ ਵੀ ਜਿਹੜਾ ਸਾਡਾ ਚੋਣ ਮੈਨੀਫੈਸਟੋ ਰਿਲੀਜ਼ ਹੋਇਆ ਹੈ, ਉਹ ਕਲੀਅਰ ਕਰਦਾ ਹੈ ਕਿ ਹਰ ਜਮਾਤ ਲਈ ਇਹ ਮੈਨੀਫੈਸਟੋ ਹੈ। ਅਗਰ ਕਾਂਗਰਸ ਦੀ ਸਰਕਾਰ ਹਿੰਦੁਸਤਾਨ ਵਿੱਚ ਲੋਕ ਬਣਾਉਂਦੇ ਨੇ ਤੇ ਹਿੰਦੁਸਤਾਨ ਦੁਬਾਰਾ ਬੁਲੰਦੀਆਂ ਨੂੰ ਛੂਹਣ ਵੱਲ ਤੁਰ ਪਵੇਗਾ।
ਜੀ, ਡੀਐਮਓ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਇਹ ਜਿਹੜੀ ਰਾਹੁਲ ਜੀ ਦੀ ਉਹਨਾਂ ਵੱਲੋਂ ਜਿਹੜੀ ਯਾਤਰਾ ਕੱਢੀ ਗਈ ਸੀ ਤੇ ਉਹਦੇ ਨਾਲ ਉਹਨਾਂ ਨੂੰ ਕਾਫੀ ਜਿਹੜਾ ਵਾ ਇਹ ਮਨੋਬਲ ਕਾਂਗਰਸ ਦੇ ਵਰਕਰਾਂ ਦਾ ਵੀ ਉੱਚਾ ਹੋਇਆ ਤੇ ਕਾਂਗਰਸ ਵੀ ਉੱਚੀ ਹੋਣ ਦੀ ਸੰਭਾਵਨਾ ਬਣੀ ਹੈ। ਪਰ ਦੂਜੇ ਬੰਨੇ ਜੇਕਰ ਵੇਖਿਆ ਜਾਵੇ ਤੇ ਤਿੰਨ ਸੂਬਿਆਂ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਸੀਗੀਆਂ, ਉਸ ਵਿੱਚ ਵੀ ਕੋਈ ਇਹਨੂੰ ਐਡਾ ਲਾਭ ਨਹੀਂ ਮਿਲਿਆ ਸੀਗਾ ਇਸ ਯਾਤਰਾ ਦਾ।
ਨਹੀਂ, ਦੇਖੋ, ਇਹ ਗੱਲ ਮਤਲਬ ਜਿਹੜੀ ਹੈ, ਮੈਂ ਇਸ ਨਾਲ ਬਿਲਕੁਲ ਸਹਿਮਤ ਨਹੀਂ ਗਾ ਜੀ। ਤੁਸੀਂ ਪੱਤਰਕਾਰ ਹੋ, ਤੁਸੀਂ ਫੀਲਡ 'ਚ ਰਹਿੰਦੇ ਹੋ, ਤੁਹਾਡੇ ਕੋਲ ਵੀ ਹਰ ਖਬਰ ਆਉਂਦੀ ਏ। ਜਦੋਂ ਕਾਂਗਰਸ ਤੋਂ ਬਗੈਰ ਪਾਰਟੀਆਂ ਦੇ ਲੀਡਰ ਉੱਥੇ ਜਾਂਦੇ ਸੀ, ਲੋਕ ਉਹਨਾਂ ਨੂੰ ਸੁਣਦੇ ਵੀ ਨਹੀਂ ਸੀ, ਉੱਥੇ ਇਕੱਠ ਵੀ ਵੱਡੇ ਨਹੀਂ ਸੀ ਹੁੰਦੇ। ਔਰ ਸਾਡੇ ਜਿਹੜੇ ਨੇਤਾ ਨੇ ਸ਼੍ਰੀ ਰਾਹੁਲ ਗਾਂਧੀ ਜੀ, ਉਹ ਮਹਾਰਾਸ਼ਟਰ ਦੇ ਵਿੱਚ ਸਪਸ਼ਟ ਕਰ ਚੁੱਕੇ ਨੇ ਕਿ EVM ਤੋਂ ਬਗੈਰ ਜਿਹੜੇ ਸ਼੍ਰੀ ਨਰਿੰਦਰ ਮੋਦੀ ਜੀ ਜਿੱਤ ਪ੍ਰਾਪਤ ਨਹੀਂ ਕਰ ਸਕਦੇ। ਮੈਂ ਸਮਝਦਾ ਵਾਂ ਵੀ ਸਾਡੀ ਜਿਹੜੀ ਪਾਰਟੀ ਆ, ਇਹ ਮਹਿਸੂਸ ਕਰਦੀ ਏ ਕਿ EVM ਦਾ ਜਿਹੜਾ ਉਹ ਖੇਲ ਵੀ ਚੱਲ ਰਿਹਾ ਏ, ਉਹਦੇ ਤੇ ਵੱਡੇ ਪੱਧਰ ਤੇ ਚਿੰਤਨ ਮੰਥਨ ਵੀ ਹੋ ਰਿਹਾ ਏ ਔਰ ਆਸ ਹੈ ਕਿ ਹਿੰਦੁਸਤਾਨ ਦੇ ਲੋਕ ਉਹਨਾਂ ਦੀ ਸੋਚ ਤੋਂ ਉੱਪਰ ਜਾ ਕੇ VOTING ਕਰਨਗੇ। ਜਦੋਂ ਸੋਚ ਤੋਂ ਉੱਪਰ ਜਾ ਕੇ VOTING ਹੋਊਗੀ ਤਾਂ ਇੰਡੀਆ ਦੀ ਸਰਕਾਰ ਹਿੰਦੁਸਤਾਨ 'ਚ ਲਾਜ਼ਮੀ ਬਣੂਗੀ।
ਜੀ, ਅਜੈਪਾਲ ਜੀ, ਮੈਂ ਇੱਕ ਤੁਹਾਡੇ ਕੋਲ ਸਵਾਲ ਪੁੱਛਾਂਗਾ ਕਿ ਚੋਣਾਂ ਦਾ ਦੌਰ ਜਿਹੜਾ ਵਾ ਉਹ ਫਿਰ ਪੂਰੇ ਭਾਰਤ ਦੇ ਵਿੱਚ ਇਸ ਵੇਲੇ ਵੱਜ ਚੁੱਕਾ ਹੈ, ਜੋ ਉਹਨਾਂ ਦਾ ਬਿਗਲ ਜਿਹੜਾ ਵੱਜ ਚੁੱਕਾ ਆ। ਪੰਜਾਬ ਦੇ ਵਿੱਚ ਵੀ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਸਿਰ ਦੇ ਉੱਤੇ ਆ ਗਈਆਂ ਨੇ ਤੇ ਇਸ ਤੋਂ ਪਹਿਲਾਂ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਈਆਂ ਸੀਗੀਆਂ, ਉਦੋਂ ਤੁਹਾਡੇ ਵੱਲੋਂ ਅਟਾਰੀ ਵਿੱਚ ਆਪਣੀ ਦਾਅਵੇਦਾਰੀ ਐਮਐਲਏ ਲਈ ਪੇਸ਼ ਕੀਤੀ ਗਈ ਸੀ ਤੇ ਉਦੋਂ ਕੁਝ ਕਾਰਨਾਂ ਕਰਕੇ ਜਿਹੜਾ ਵਾ ਕਿ ਉਹਨਾਂ ਨੂੰ ਉੱਥੇ ਤੁਹਾਨੂੰ ਟਿਕਟ ਨਹੀਂ ਦਿੱਤੀ ਗਈ ਤੇ ਉਸ ਟਿਕਟ ਨਾ ਮਿਲਣ ਦੌਰਾਨ ਕਿਹੜੀ ਜ਼ਿੰਮੇਵਾਰੀ ਜਿਹੜੀ ਸੀ ਤੁਹਾਨੂੰ ਉਹਨਾਂ ਨੇ ਦਿੱਤੀ ਸੀ?
ਦੇਖੋ, ਮੈਂ ਸਪਸ਼ਟ ਕਰਦਾ ਵੀ ਮੈਂ ਆਪਣੀ ਰਾਜਨੀਤਿਕ ਪਾਰੀ ਕਰਨ ਤੋਂ ਪਹਿਲਾਂ ਰਾਜਨੀਤੀ ਦੀ ਪਰਿਭਾਸ਼ਾ, ਸੱਚਾ ਸੁੱਚਾ ਉੱਚਾ ਮਕਾਮ, ਪਿਆਰ, ਵਿਸ਼ਵਾਸ, ਇਤਬਾਰ ਦਾ ਸੋਮਾ ਰਾਜਨੀਤੀ, ਇਹ ਡਿਫਾਈਨ ਕੀਤੀ ਸੀ। ਇਹਦਾ ਪ੍ਰਚਾਰ ਮੈਂ ਸਮੁੱਚਾ ਵਿਧਾਨ ਸਭਾ ਹਲਕਾ ਅਟਾਰੀ ਦੇ ਲੋਕਾਂ ਤੱਕ ਕੀਤਾ ਸੀ। ਫਲੈਕਸ ਬੋਰਡ, ਇਸ਼ਤਿਹਾਰਾਂ ਤੇ ਵੀ ਇਹ ਲਾਇਆ ਸੀ। ਇਹ ਕਮਿਟਮੈਂਟ ਕੀਤੀ ਹੈ ਮੈਂ ਆਪਣੇ ਦਿਲ ਤੇ ਦਿਮਾਗ ਨਾਲ। ਇਸ ਡੈਫੀਨੇਸ਼ਨ ਦਾ ਪ੍ਰਭਾਵ ਮੇਰੇ ਤੇ ਪੂਰੀ ਤਰ੍ਹਾਂ ਅਸਰ ਹੈ ਔਰ ਅੱਜ ਵੀ ਮੈਂ ਇਮਾਨਦਾਰੀ ਤੇ ਨੇਕ ਨੀਤੀ ਦੀ ਰਾਜਨੀਤੀ ਤੇ ਪਹਿਰਾ ਦੇ ਰਿਹਾ ਵਾਂ ਔਰ ਦਿੰਦਾ ਰਵਾਂਗਾ।
ਕਿਹੜੀ ਜ਼ਿੰਮੇਵਾਰੀ ਉਸ ਦੌਰਾਨ ਤੁਹਾਨੂੰ ਦਿੱਤੀ ਗਈ ਸੀ ਉਸ ਤੋਂ ਬਾਅਦ?
ਦੇਖੋ, 30 ਜਨਵਰੀ 2022 ਨੂੰ ਵਿਧਾਨ ਸਭਾ ਹਲਕਾ ਅਟਾਰੀ ਦੀ ਟਿਕਟ ਕਲੀਅਰ ਹੋਈ ਔਰ ਮੈਨੂੰ ਨਾ ਟਿਕਟ ਮਿਲਣ ਕਰਕੇ 4 ਫਰਵਰੀ 2022 ਨੂੰ ਤਕਰੀਬਨ 3 ਦਿਨ ਬਾਅਦ ਹਾਈ ਕਮਾਂਡ ਨੇ AICC ਵੱਲੋਂ ਮੈਨੂੰ ਵਾਈਸ ਚੇਅਰਮੈਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ SC department ਦੀ ਜ਼ਿੰਮੇਵਾਰੀ ਦੇ ਦਿੱਤੀ ਸੀ। ਇਸ ਟਾਈਮ ਮੈਂ ਵਾਈਸ ਚੇਅਰਮੈਨ ਦੇ ਨਾਲ ਇੰਚਾਰਜ ਮਾਝਾ ਜ਼ੋਨ ਦੀਆਂ, ਜਿਹੜਾ ਕਿ ਮੈਨੂੰ AICC SC department Congress party ਵੱਲੋਂ ਮਿਲਿਆ ਏ, ਉਹਦੀਆਂ ਵੀ ਜ਼ਿੰਮੇਵਾਰੀਆਂ ਨਿਭਾ ਰਿਹਾ ਵਾਂ।
ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਅਟਾਰੀ ਹਲਕੇ ਦੀ ਤੁਹਾਨੂੰ ਟਿਕਟ ਨਾ ਦੇ ਕੇ ਉਹਨਾਂ ਵੱਲੋਂ ਤੁਹਾਨੂੰ ਪੰਜਾਬ ਦੇ ਵਾਈਸ ਪ੍ਰਧਾਨ SC ਵਿਭਾਗ ਦੇ ਲਾਇਆ ਗਿਆ ਵਾ, ਤੇ ਇਹ ਕਿਤੇ ਨਾ ਕਿਤੇ ਤੇ ਤੁਸੀਂ ਇਸ ਗੱਲ ਨੂੰ ਸਮਝਦੇ ਹੀ ਹੋਵੋਗੇ ਕਿ ਇਹ ਜਿਹੜੀ ਤੁਹਾਡੀ ਲੋਕ ਸੇਵਾ ਤੁਸੀਂ ਕਰ ਰਹੇ ਜੇ ਜਾਂ ਲੋਕਾਂ ਦੇ ਵਿੱਚ ਵਿਚਰਨਾ ਤੁਹਾਡਾ ਆ, ਉਹ ਪਾਰਟੀ ਹਾਈ ਕਮਾਂਡ ਤੱਕ ਪਹੁੰਚਿਆ ਹੋਊਗਾ ਤੇ ਤੁਹਾਨੂੰ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਸੀ। ਹੁਣ ਦੂਜੇ ਬੰਨੇ ਜੇਕਰ ਗੱਲ ਕੀਤੀ ਜਾਵੇ ਕਿ ਤੁਸੀਂ ਆਪਣੇ ਆਪ ਨੂੰ ਫਰੀਦਕੋਟ ਤੋਂ ਦਾਅਵੇਦਾਰ ਵੀ ਦੱਸਦੇ ਜੇ ਕਿ ਮੈਂ ਕਾਂਗਰਸ ਦਾ ਦਾਅਵੇਦਾਰ ਹਾਂ ਤੇ ਮੈਂ ਉੱਥੋਂ ਦੀ ਚੋਣ ਕਾਂਗਰਸ ਦੀ ਸੀਟ ਤੋਂ ਲੜਨ ਨੂੰ ਤਿਆਰ ਹਾਂ, ਤੇ ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ, ਕਿਉਂਕਿ ਅੰਮ੍ਰਿਤਸਰ ਤੇ ਫਰੀਦਕੋਟ ਦੀ ਦੂਰੀ ਜਿਹੜੀ ਆ ਉਹ ਕਾਫੀ ਹੈ, ਤੇ ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ ਕਿ ਉੱਥੋਂ ਤੁਸੀਂ ਚੋਣ ਲੜ ਕੇ ਤੇ ਕਾਂਗਰਸ ਦੀ ਝੋਲੀ ਦੇ ਵਿੱਚ ਜਿੱਤ ਕੇ ਸੀਟ ਪਾ ਸਕਦੇ ਜੀ?
ਦੇਖੋ, ਮੈਂ ਸਪਸ਼ਟ ਕਰਦਾ ਵੀ 2019 ਦੇ ਵਿੱਚ ਅਕਾਲੀ ਦਲ ਵੱਲੋਂ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਨੂੰ ਉੱਥੇ ਉਮੀਦਵਾਰ ਬਣਾਇਆ ਗਿਆ ਸੀ। ਔਰ ਕਿਉਂ ਜੋ ਕਿ ਮੈਂ ਪਹਿਲਾਂ ਹੀ ਦੱਸ ਚੁੱਕਾ ਵੀ ਮੇਰਾ ਜੱਦੀ ਜਿਹੜਾ ਹਲਕਾ ਵਾ ਉਹ ਅਟਾਰੀ ਹੈ। ਸਾਡਾ ਜੱਦੀ ਪਿੰਡ ਵੀ ਅਟਾਰੀ ਵਿਧਾਨ ਸਭਾ ਹਲਕੇ 'ਚ ਆਉਂਦਾ ਏ। ਔਰ ਮੈਂ ਕਿਉਂ ਜੋ ਕਿ ਅਟਾਰੀ ਵਿਧਾਨ ਸਭਾ ਹਲਕੇ ਤੋਂ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਤੋਂ ਅੱਪ ਸੀ, ਉਹੋ ਹੀ ਸੁਪਨਾ ਲੈ ਕੇ, ਕਿਉਂ ਜੋ ਕਿ ਮੇਰੇ ਕੋਲ ਸਮੁੱਚੇ ਪੰਜਾਬ ਵਿੱਚ ਮੰਡੀ ਬੋਰਡ ਕਰਕੇ 35 ਸਾਲ ਬੜਾ ਵੱਡਾ ਸਮਾਂ ਹੁੰਦਾ ਏ। ਮੈਂ ਬਤੌਰ DMO ਜਿਹੜਾ ਵਾ ਉਹ ਸੇਵਾਵਾਂ ਨਿਭਾਈਆਂ ਨੇ ਔਰ ਸਮੁੱਚੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਰਕੀਟ ਕਮੇਟੀਆਂ ਨੇ, ਤਕਰੀਬਨ ਪੰਜਾਬ ਵਿੱਚ 154 ਮਾਰਕੀਟ ਕਮੇਟੀਆਂ ਨੇ ਔਰ ਸਾਡੇ 23 ਐਕਸੀਅਨ ਨੇ, 23 DMO ਨੇ, ਬੜਾ ਵੱਡਾ ਸਿਸਟਮ ਹੈ। ਔਰ ਜਿੱਥੋਂ ਤੱਕ ਗੱਲ ਤੁਸੀਂ ਫਰੀਦਕੋਟ ਦੀ ਕੀਤੀ ਹੈ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ 754 ਰਾਈਸ ਸ਼ੈਲਰ ਨੇ, 223 ਦਾਣਾ ਮੰਡੀਆਂ ਨੇ, ਲਗਭਗ ਤਕਰੀਬਨ 9000 ਪਲੱਸ ਆੜ੍ਹਤੀਏ ਨੇ ਔਰ ਇਹਨਾਂ ਆੜ੍ਹਤੀਆਂ ਦੇ ਨਾਲ ਤਕਰੀਬਨ ਹਜ਼ਾਰਾਂ ਦੇ ਹਿਸਾਬ ਨਾਲ ਕਿਸਾਨ ਅਤੇ ਮਜ਼ਦੂਰ ਜੁੜਿਆ ਹੁੰਦਾ ਏ। ਔਰ ਜਿੱਦਾਂ ਕਿ ਮੈਂ ਕਿਸਾਨੀ ਮੁੱਦੇ ਤੇ ਜ਼ਿਲ੍ਹਾ ਮੰਡੀ ਅਫਸਰ ਦੀ ਅਸਾਮੀ ਦਾ ਤਿਆਗ ਕੀਤਾ ਸੀ ਔਰ ਪੰਜਾਬ ਦੇ ਵਿੱਚ 34 ਜਥੇਬੰਦੀਆਂ ਨੇ ਔਰ ਅੱਜ ਵੀ ਕਿਸਾਨ ਜਿਹੜੇ ਆ ਉਹ ਸ਼ੰਭੂ ਬੈਰੀਅਰ ਤੇ ਬੈਠੇ ਨੇ। ਸਾਰੇ ਦੇਸ਼ ਵਾਸੀਆਂ ਨੂੰ ਇਸ ਬਾਰੇ ਪਤਾ ਏ ਔਰ ਮੈਂ ਸਮਝਦਾ ਕਿ ਫਰੀਦਕੋਟ ਹਲਕੇ ਵਿੱਚ ਦੋ ਵੱਡੇ ਸਟਾਰ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਸ਼੍ਰੀ ਹੰਸਰਾਜ ਹੰਸ, ਉੱਘੇ ਪੰਜਾਬੀ ਗਾਇਕ, ਸਾਬਕਾ ਮੈਂਬਰ ਪਾਰਲੀਮੈਂਟ, ਤੇ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਵੱਡੇ ਪੰਜਾਬੀ ਫਿਲਮੀ ਸਟਾਰ ਨੇ। ਔਰ ਮੈਂ ਸਮਝਦਾ ਕਿ ਜੇ ਇਹਨਾਂ ਨੂੰ ਟੱਕਰ ਦਿੱਤੀ ਜਾ ਸਕਦੀ ਹੈ ਤੇ ਜਦੋਂ ਅਸੀਂ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ, ਕਿਸਾਨਾਂ ਦੇ ਵਿਚਾਰਧਾਰਾ ਨਾਲ, ਉਹਨਾਂ ਦੀ ਸਲਾਹ ਨਾਲ, ਇੱਕ ਇਸ ਸਿਸਟਮ ਦੇ ਨਾਲ ਕਾਂਗਰਸ ਜਮਾਤ ਦਾ ਪਾਰਲੀਮੈਂਟ ਦੇ ਵਿੱਚ ਚਾਹੇ ਲੀਡਰ ਏ, ਚਾਹੇ ਜੁਝਾਰੂ ਵਰਕਰ ਏ, ਉਹ ਲੱਗੇਗਾ ਤਾਂ ਅਸੀਂ ਫਰੀਦਕੋਟ ਲੋਕ ਸਭਾ ਹਲਕੇ ਦੀ ਜਿਹੜੀ ਜਿੱਤ ਆ ਉਹ ਯਕੀਨੀ ਬਣਾ ਸਕਦੇ ਹਾਂ।
ਜੀ, ਤੇ ਤੁਸੀਂ ਆਪ ਹੀ ਗੱਲ ਕੀਤੀ ਆ ਕਿ ਉੱਥੇ ਜਿਹੜੇ ਵੱਡੇ ਸਟਾਰ ਜਿਹੜੇ ਨੇ ਉੱਥੇ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ ਤੇ ਲੋਕ ਅੱਜ ਜਿਹੜੇ ਨੇ ਉਹ ਪੰਜਾਬੀ ਗਾਇਕੀ ਦੇ ਕਾਇਲ ਨੇ। ਤੇ ਜੇਕਰ ਹੰਸਰਾਜ ਹੰਸ ਦੀ ਗੱਲ ਕਰੀਏ ਤਾਂ ਲੋਕ ਉਹਨਾਂ ਦੇ ਵੀ ਦੀਵਾਨੇ ਨੇ। ਕਰਮਜੀਤ ਅਨਮੋਲ ਦੀ ਗੱਲ ਕਰੀਏ ਤਾਂ ਉਹ ਵੀ ਜਿਹੜਾ ਉੱਥੋਂ ਦੇ ਬੜਾ ਵੱਡਾ ਇੱਕ ਪੰਜਾਬੀ ਇੰਡਸਟਰੀ ਦਾ ਜਿਹੜਾ ਉਹ ਕਮੇਡੀਅਨ ਆ ਤੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਭਰਮਾਉਣਾ ਜਾਣਦਾ ਹੈ। ਤੇ ਉਹਨਾਂ ਦੀਆਂ ਉਹ ਅਜਿਹੇ ਮੌਕੇ ਦੇ ਉੱਤੇ ਤੁਹਾਡੇ ਵੱਲੋਂ ਕਿਹੜੀ ਰਣਨੀਤੀ ਜਿਹੜੀ ਆ ਉਹ ਤਿਆਰ ਕੀਤੀ ਜਾਊਗੀ ਕਿ ਜਿਹੜੀ ਇਹਨਾਂ ਦੋਵਾਂ ਸ਼ਖਸੀਅਤਾਂ ਨੂੰ ਮਾਤ ਦੇ ਸਕੇ?
ਦੇਖੋ, ਮੈਂ ਪਹਿਲਾਂ ਹੀ ਇਹ ਸਪਸ਼ਟ ਕਰ ਚੁੱਕਾ ਵਾਂ ਜੀ, ਅੱਜ ਜਿਹੜੀ ਪੰਜਾਬੀਆਂ ਦੀ ਮੇਨ ਪੀੜਾ ਹੈ, ਮੈਂ ਪੰਜਾਬੀਆਂ ਦੀ ਨਹੀਂ ਗੱਲ ਕਰਦਾ, ਮੈਂ ਹਿੰਦੁਸਤਾਨ ਦੇ ਕਿਸਾਨਾਂ ਦੀ ਗੱਲ ਕਰਦਾ। ਜਿਹੜੀ ਮੇਨ ਪੀੜਾ ਹੈ ਉਹ ਕਿਸਾਨੀ ਹੈ। ਜੀ। ਕਿਸਾਨੀ ਹੀ ਜੀਵਨ ਦਾ ਇੱਕ ਸਹੀ ਜਿਹੜਾ ਉਹ ਰਾਹ ਏ ਔਰ ਕਿਸਾਨ ਦੀ ਬਦੌਲਤ ਹੀ ਸਾਰੀ ਦੁਨੀਆ ਦੇ ਵਿੱਚ ਰਹਿਣ ਵਾਲੇ ਲੋਕ ਢਿੱਡ ਭਰ ਭਰ ਕੇ ਖਾਣਾ ਖਾਂਦੇ ਨੇ।
ਜੀ।
ਕਈ ਕਈ ਤਰ੍ਹਾਂ ਦੇ ਖਾਣ ਵਾਲੇ ਪ੍ਰੋਡਕਟ ਕਿਸਾਨੀ ਦੇ ਥਰੂ ਹੀ ਬਣਦੇ ਨੇ। ਔਰ ਮੈਂ ਸਮਝਦਾ ਵੀ ਜਦੋਂ ਕਿਸਾਨੀ ਮਾਯੂਸ ਸੀ, ਜਦੋਂ ਕਿਸਾਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀਆਂ ਦਿਲੀ ਭਾਵਨਾਵਾਂ ਦੀ ਕਦਰ ਕਰਦੇ ਹੋਏ ਆਪਾਂ ਕਿਸਾਨੀ ਮੁੱਦੇ ਤੇ ਇਹਨਾਂ ਦੋਨਾਂ ਸਟਾਰਾਂ ਨੂੰ ਟੱਕਰ ਦੇਵਾਂਗੇ ਔਰ ਕਾਂਗਰਸ ਪਾਰਟੀ ਇਹ ਸੀਟ ਜਿੱਤ ਪ੍ਰਾਪਤ ਕਰ ਸਕੂਗੀ।
ਜੀ, ਇੱਕ ਸਵਾਲ ਮੇਰੇ ਮਨ ਦੇ ਵਿੱਚ ਹੋਰ ਆਉਂਦਾ ਹੈ ਕਿ ਜੇਕਰ ਪਾਰਟੀ ਹਾਈ ਕਮਾਨ ਕੋਈ ਹੋਰ ਫੈਸਲਾ ਲੈਂਦੀ, ਕਿਉਂਕਿ ਬੜੇ ਨਾਂ ਨੇ ਜਿਨ੍ਹਾਂ ਦੇ ਉੱਤੇ ਵਿਚਾਰ ਜਿਹੜਾ ਵਾ ਪਾਰਟੀ ਹਾਈ ਕਮਾਨ ਵੱਲੋਂ ਕੀਤਾ ਜਾ ਰਿਹਾ ਹੈ, ਤੇ ਜੇਕਰ ਪਾਰਟੀ ਹਾਈ ਕਮਾਨ ਕੋਈ ਹੋਰ ਨਾਂ ਦਾ ਐਲਾਨ ਕਰਦੀ ਹੈ ਤੇ ਉਹਦੇ ਬਾਰੇ ਤੁਹਾਡੇ ਕੀ ਹੋਊਗਾ? ਕੀ ਤੁਸੀਂ ਆਜ਼ਾਦ ਉਮੀਦਵਾਰ ਚੋਣ ਲੜੋਗੇ ਕਿ ਜਾਂ ਉਹਨਾਂ ਦਾ ਸਾਥ ਦੋਗੇ?
ਦੇਖੋ, ਮੈਂ ਪਾਰਟੀ ਦੇ ਨਾਲ ਖੜਾ ਵਾਂ ਤੇ ਸਪਸ਼ਟ ਕਰਦਾ ਵਾਂ, ਖੜਾ ਰਹੂੰਗਾ। ਪਰ ਇੱਥੇ ਮੈਂ ਇਹ ਵੀ ਸਪਸ਼ਟ ਕਰਦਾ ਵੀ ਜੇ ਪਾਰਟੀ ਇਸ ਪੱਧਰ ਤੇ ਸੋਚੂਗੀ, ਜਿਹਦਾ ਕਿ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਬੜੇ ਸੂਝਵਾਨ ਨੌਜਵਾਨ ਲੀਡਰ ਨੇ ਔਰ ਸਮੁੱਚੇ ਪੰਜਾਬ ਦੇ ਵਿੱਚੋਂ ਉਹ ਸ਼ਖਸੀਅਤਾਂ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਸ਼ਖਸੀਅਤਾਂ ਨੂੰ ਪਾਰਲੀਮੈਂਟ ਵਿੱਚ ਭੇਜਿਆ ਜਾਵੇ।
ਜੀ।
ਔਰ ਉਹ ਵੀ ਇਹ ਗੱਲ ਨੂੰ ਸਮਝਣਗੇ ਵੀ ਜਦੋਂ ਕਿਸਾਨੀ ਮੁੱਦੇ ਤੇ ਜ਼ਿਲ੍ਹਾ ਮੰਡੀ ਅਫਸਰ ਦੀ ਅਸਾਮੀ ਦਾ ਤਿਆਗ ਕਰਨਾ, ਇਹਦੇ ਨਾਲ ਸਮੁੱਚੀਆਂ 34 ਜਥੇਬੰਦੀਆਂ ਦੇ ਜਿਹੜੇ ਲੀਡਰ ਹੈ ਕਿਸਾਨ, ਉਹ ਸਮਰਥਨ ਤੇ ਆ ਜਾਣਗੇ। ਸਮੁੱਚਾ ਜਿਹੜਾ ਸਾਡਾ ਇਨਫਰਾਸਟਰਕਚਰ ਹੈ, ਸਾਡਾ ਆੜ੍ਹਤੀਆ ਵਰਗ ਹੈ, ਸਾਡਾ ਸ਼ੈਲਰ ਮਾਲਕ ਨੇ, ਔਰ ਉਹ ਜਦੋਂ ਨਾਲ ਆ ਜਾਣਗੇ, ਉਹਦਾ ਮੇਨ ਬੇਸ ਕੀ ਹੈ? ਜਿਹੜੇ ਸ਼ੈਲਰ ਨੇ ਫਰੀਦਕੋਟ ਨਾਲ ਸੰਬੰਧਿਤ, ਉਹ ਤਰਨ ਤਾਰਨ ਅਤੇ ਅੰਮ੍ਰਿਤਸਰ ਤੋਂ ਵੀ ਬਾਸਮਤੀ ਅਤੇ ਪੈਡੀ ਲੈ ਕੇ ਆਪਣਾ ਕੰਮ ਕਰਦੇ ਨੇ। ਔਰ ਮੈਂ ਪਹਿਲਾਂ ਵੀ ਸਪਸ਼ਟ ਕਰ ਚੁੱਕਾ ਕਿ ਮੈਂ 13 ਸਾਲ ਮਾਰਕੀਟ ਕਮੇਟੀ ਅੰਮ੍ਰਿਤਸਰ 'ਚ ਤੇ ਤਕਰੀਬਨ 2.5 ਸਾਲ ਬਤੌਰ ਜ਼ਿਲ੍ਹਾ ਮੰਡੀ ਅਫਸਰ ਤਰਨ ਤਾਰਨ ਰਿਹਾ ਵਾਂ। ਉੱਥੋਂ ਦੇ ਆੜ੍ਹਤੀਆਂ ਨਾਲ ਮੇਰੀ ਸਾਂਝ ਹੈ। ਜਦੋਂ ਆਪਾਂ ਜ਼ਮੀਨ ਨਾਲ ਜੁੜੇ ਹਾਂ ਔਰ ਇਹਨਾਂ ਆੜ੍ਹਤੀਆਂ ਦੀ ਉਹਨਾਂ ਆੜ੍ਹਤੀਆਂ ਨਾਲ ਸਾਂਝ ਹੈ, ਮੇਰੀ ਸਿੱਧੇ ਇਹਨਾਂ ਨਾਲ ਸਾਂਝ ਹੈ। ਔਰ ਕਿੰਨਾ ਸਾਡਾ ਮੁਲਾਜ਼ਮ ਹੈ ਮਾਰਕੀਟ ਕਮੇਟੀਆਂ ਦਾ, secretary market committee, deputy DMO, DMO, ਬੜਾ ਵੱਡਾ ਇੱਕ ਸਿਸਟਮ ਹੈ। ਇਸ ਗੱਲ ਨੂੰ ਸਾਡੇ ਪ੍ਰਧਾਨ ਜੀ ਮਹਿਸੂਸ ਕਰਨਗੇ ਔਰ ਮੈਨੂੰ ਪੂਰਨ ਯਕੀਨ ਹੈ ਕਿ ਮੈਨੂੰ ਫਰੀਦਕੋਟ ਲੋਕ ਸਭਾ ਹਲਕੇ ਤੋਂ ਜਿਹੜਾ ਵਾ ਉਹ ਨੁਮਾਇੰਦਾ ਬਣਾਉਣਗੇ ਔਰ ਟਿਕਟ ਦੇ ਕੇ ਨਿਵਾਜਣਗੇ, ਤਾਂ ਜੋ ਇਹਨਾਂ ਦੋ ਸਟਾਰਾਂ ਨੂੰ ਕਿਸਾਨੀ ਮੁੱਦੇ ਤੇ ਵੱਡੀ ਟੱਕਰ ਦਿੱਤੀ ਜਾ ਸਕੇ।
ਜੀ, ਇੱਕ ਗੱਲ ਹੋਰ ਬੜੀ ਵੱਡੀ ਹੁੰਦੀ ਹੈ, ਕਿਉਂਕਿ ਜਿਹੜਾ ਲੀਡਰ ਹੁੰਦਾ ਹੈ ਉਹਨੂੰ ਜ਼ਮੀਨੀ ਪੱਧਰ ਤੇ ਵੀ ਲੋਕਾਂ ਦੇ ਨਾਲ ਉਹਦੀ ਜਾਣ ਪਛਾਣ ਹੋਣੀ ਚਾਹੀਦੀ ਹੈ, ਲੋਕਾਂ ਦੇ ਵਿੱਚ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਬਣਨਾ ਹੁੰਦਾ ਹੈ। ਤੇ ਕੀ ਤੁਹਾਡੇ ਵੱਲੋਂ ਵੀ ਜ਼ਿਲ੍ਹਾ ਫਰੀਦਕੋਟ ਦੇ ਲੋਕਾਂ ਦੇ ਨਾਲ ਸਿੱਧਾ ਰਾਬਤਾ ਕੀਤਾ ਗਿਆ ਜੀ?
ਬਿਲਕੁਲ ਜੀ, ਮੇਰਾ ਤਕਰੀਬਨ ਹਰ ਵਿਧਾਨ ਸਭਾ ਹਲਕੇ 'ਚ ਸਿੱਧਾ ਰਾਬਤਾ ਹੈ ਔਰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਡੇ ਫਰੀਦਕੋਟ ਲੋਕ ਸਭਾ ਹਲਕੇ 'ਚ ਜਿਹੜੇ ਕਿ ਟੋਟਲ ਨੌ ਵਿਧਾਨ ਸਭਾ ਹਲਕੇ ਆਉਂਦੇ ਨੇ, ਔਰ ਮੈਂ ਇੱਥੋਂ ਤੱਕ ਹੋਮਵਰਕ ਕਰ ਚੁੱਕਾ ਕਿ ਹਰ ਵਿਧਾਨ ਸਭਾ ਹਲਕੇ ਨੂੰ ਮੈਂ 15-15 ਜ਼ੋਨਾਂ ਵਿੱਚ ਵੰਡ ਚੁੱਕਾ। ਸਾਡੇ ਫਰੀਦਕੋਟ ਲੋਕ ਸਭਾ ਹਲਕੇ 'ਚ 1688 ਬੂਥ ਨੇ ਔਰ ਇਹ ਵੀ ਸਪਸ਼ਟ ਕਰਦਾ ਕਿ 528 ਸ਼ਹਿਰ, ਕਸਬੇ ਤੇ ਪਿੰਡ ਨੇ ਸਾਡੇ ਲੋਕ ਸਭਾ ਹਲਕੇ ਫਰੀਦਕੋਟ ਵਿੱਚ। ਔਰ ਜਿੱਥੋਂ ਤੱਕ ਸੰਪਰਕ ਦੀ ਗੱਲ ਏ, ਜਦੋਂ ਸੰਪਰਕ ਹੋਊਗਾ ਉਦੋਂ ਹੀ ਤੁਸੀਂ ਨੁਮਾਇੰਦਗੀ ਕਰ ਸਕੋਗੇ। ਜਦੋਂ ਨੁਮਾਇੰਦਗੀ ਹੋਊਗੀ ਤੇ ਤਾਂ ਹੀ ਤੁਸੀਂ ਕਿਸੇ ਲਈ ਕੁਝ ਕਰਨ ਦੇ ਕਾਬਲ ਬਣ ਸਕੋਗੇ।
ਜੀ, ਗੱਲਾਂ ਤੇ ਹੋਰ ਵੀ ਬੜੀਆਂ ਸਨ ਅਜੇਪਾਲ ਜੀ ਕਰਨ ਵਾਲੀਆਂ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਇਹ ਸਨ ਅਜੇਪਾਲ ਸਿੰਘ ਰੰਧਾਵਾ ਜੀ, ਕਾਂਗਰਸ ਦੇ ਪੰਜਾਬ ਦੇ ਐਸਸੀ ਵਿਭਾਗ ਦੇ ਜਿਹੜੇ ਵਾਈਸ ਪ੍ਰਧਾਨ ਤੇ ਮਾਝਾ ਜ਼ੋਨ ਦੇ ਇੰਚਾਰਜ, ਤੇ ਇਹਨਾਂ ਵੱਲੋਂ ਆਪਣੀ ਜਿਹੜੀ ਫਰੀਦਕੋਟ ਹਲਕੇ ਦੀ ਜਿਹੜੀ ਦਾਅਵੇਦਾਰੀ ਆ ਲੋਕ ਸਭਾ ਸੀਟ ਦੇ ਉੱਤੇ ਉਹ ਕੀਤੀ ਗਈ ਹੈ। ਤੇ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜਾ ਕਿਸਾਨਾਂ ਦਾ ਮੁੱਦਾ ਹੈ ਉਹਨਾਂ ਨੂੰ ਲੈ ਕੇ ਉਹਨਾਂ ਵੱਲੋਂ ਨੌਕਰੀ ਦਾ ਬਲੀਦਾਨ ਦਿੱਤਾ ਗਿਆ ਸੀਗਾ ਤੇ ਅੱਜ ਕਿਸਾਨ, ਆੜ੍ਹਤੀਏ ਜਾਂ ਸ਼ੈਲਰ ਮਾਲਕ ਜਿਹੜੇ ਨੇ ਉਹ ਉਹਨਾਂ ਦੇ ਨਾਲ ਜੁੜੇ ਹੋਏ ਨੇ। ਤੇ ਦੂਜੇ ਬੰਨੇ ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਤੇ ਉਹ ਕਹਿੰਦੇ ਨੇ ਕਿ ਮੈਂ ਹਲਕਾ ਫਰੀਦਕੋਟ ਦੇ ਪਿੰਡ-ਪਿੰਡ ਜਾ ਕੇ, ਸ਼ਹਿਰ-ਸ਼ਹਿਰ ਜਾ ਕੇ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਬਣਿਆ ਵਾਂ ਤੇ ਅੱਜ ਲੋਕ ਚਾਹੁੰਦੇ ਨੇ ਕਿ ਇਹ ਅਜੇਪਾਲ ਰੰਧਾਵਾ ਜਿਹੜੇ ਨੇ ਉਹਨਾਂ ਨੂੰ ਕਾਂਗਰਸ ਪਾਰਟੀ ਜਿਹੜੀ ਆ ਉਹ ਇੱਥੋਂ ਦੀ ਸੀਟ ਦੇਵੇ ਤੇ ਉਹ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਗੇ ਤੇ ਇਹ ਜਿਹੜੀ ਸੀਟ ਹੈ ਉਹ ਕਾਂਗਰਸ ਦੀ ਝੋਲੀ ਦੇ ਵਿੱਚ ਪਾਉਣਗੇ। ਮੁਲਾਕਾਤ ਦਾ ਸਿਲਸਿਲਾ ਇੱਥੇ ਹੀ ਖਤਮ ਹੁੰਦਾ ਹੈ। ਅਗਲੀ ਮੁਲਾਕਾਤ ਲੈ ਕੇ ਫਿਰ ਹਾਜ਼ਰ ਹੋਵਾਂਗਾ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।